ਧਿਆਨ ਨਾਲ।
ਆ ਸਿਰ ਤੇ ਲਾ ਲਾ ਮਾੜਾ ਜਿਹਾ।
ਮੈਨੂੰ ਕਿੱਥੇ ਆ?
ਆ ਸਿਰ ਢੱਕ।
ਸਿਰ ਢੱਕ ਲਾ ਮਾੜਾ ਜਿਹਾ।
ਆਹੋ ਜੀ।
ਆਹ ਦੇ ਦੋ। ਹਾਂ, ਸਿਰ ਢੱਕ ਲਾ ਬਸ ਮਾੜਾ ਜਿਹਾ ਬਸ।
ਸਿਰ ਢੱਕ ਲੈ ਲੈ।
ਕਿੱਥੇ ਮਾਮਾ ਜੀ?
ਇਹ ਵੀ ਸਿਰ ਢੱਕ। ਸਿਰ ਇਹ ਵੀ ਢੱਕਣਾ।
ਹਾਂ ਮਾਮਾ।
ਖੜਾ ਹੋ।
ਤੈਨੂੰ ਦੱਸਦੇ ਆ। ਮਾਮਾ ਬਾਹਰ ਹੋ ਗਿਆ।
ਪਾਟਾ ਤੇ ਰੱਖਿਆ ਹੋਈ। ਪੈਸੇ ਪਾ ਲੈ।
ਆ ਮੂੰਹ ਮਿੱਠਾ ਕਰਾ ਦਿਓ ਜੀ ਪਹਿਲਾਂ।
ਇੱਧਰ ਸਾਹਮਣੇ ਹੋ ਗਿਆ।
ਆ ਲਓ ਜੀ, ਆ ਵਧੀਆ ਟਿੱਕਾ ਲਾ ਲਓ। ਆ ਲਓ, ਆ ਦੇ ਦਿਓ ਸ਼ਗਨ ਹੁਣ ਜਿਹੜਾ ਕੋਈ ਦੇਣਾ। ਹਾਂਜੀ, ਦੇਤੀ ਮੰਮੀ। ਇੱਥੇ ਪੈਰ ਧਰ ਦਿਓ ਜੀ, ਤੁਸੀਂ ਚੱਕੋਗੇ ਨਾ ਇਹਨੂੰ, ਇੱਧਰ ਤਾਰੋਗੇ ਚੱਕ ਇਹਨੂੰ ਦੋਏ ਆ ਪੈਰ ਧਰ ਦੇ
ਤੇ ਤੂੰ ਸੁੱਕੀਆਂ ਦੂਰ ਕਰਕੇ ਮੈਨੂੰ ਐਂ ਦੱਸ ਵੀ ਉਹ ਚੱਕ ਕੇ ਲਿਆ ਕੇ ਤੇ ਪੈਰ
ਨਹੀਂ, ਉਰੇ ਉੱਥੇ ਥੋੜਾ ਕਰੂਗਾ, ਉਰੇ ਨੂੰ ਹੀ ਕਰੂਗਾ ਫਿਰ। ਉੱਥੇ ਉਹ ਤੀ ਤਾਂ ਕਰਕੇ ਤੁਸੀਂ ਪੈਰ ਧਰ ਦਿਓ ਮੰਮਾ ਜੀ।
ਜੈ ਭਾਈ, ਸਾਰੇ ਵਧਾਈਆਂ ਭਾਈ ਸਾਰੇ।
ਕਿੰਨਾ ਚਿਰ ਰੱਖਣਾ ਹੁਣ?
ਬਸ ਜੀ, ਦੱਸ ਦੋ ਵਧਾਈਆਂ ਜੀ ਸਾਰਿਆਂ ਨੂੰ।
ਚਾਚੀ, ਸਾਰਾ ਵਧਾਈਆਂ, ਮਾਮਾ ਨੂੰ ਵਧਾਈਆਂ, ਕੋਈ ਸਾਨੂੰ ਭਾਈ। ਨਾਲੇ ਵਧਾਈਆਂ।
ਲੈ ਲਿਆ।
ਮਾਮਾ ਵਧਾਈਆਂ।
ਚਲੋ। ਇੱਧਰ ਆ ਸਾਹਮਣੇ ਵਾਲੀ। ਆ ਜੱਗੇ।
ਕੋਈ ਰੱਖ ਦੇ। ਨਾ, ਕੋਈ ਨਾ, ਹੋ ਗਈ। ਨਾ, ਨਾ, ਕੋਈ ਨਾ।
ਨਹੀਂ, ਨਹੀਂ, ਕੋਈ ਨਾ।
ਹੋ ਗਿਆ।
ਪੈਰ ਦੇ ਰਹਿਣ ਪੂਰਾ ਰੱਖੋ।
ਉਹ ਤੇ ਨਾ, ਕੋਈ ਨਾ, ਕੁਛ ਨਹੀਂ ਹੁੰਦਾ ਚਾਚੀ, ਕੋਈ ਨਾ। ਨਹੀਂ, ਨਹੀਂ, ਨਹੀਂ।
ਐ ਨਹੀਂ ਹੁੰਦਾ ਵੀ ਸਾਰੇ ਉੱਠਣੇ ਹੀ ਜ਼ਰੂਰੀ।
ਹਾਂ।
ਉਹ ਪੈਰ ਤਿਲਕਣ ਦੇ ਪਰੇ।
ਉਹ ਤਾਂ ਸਾਰਾ ਹੋ ਗਿਆ। ਨਾ, ਮੈਂ ਕਰ ਦਿੰਦੀ ਇਕੱਠਾ।
ਹਨਾ? ਖਾ ਲੈ।
ਖਾ ਲੈ, ਖਾ ਲੈ।
ਹਾਂ, ਹੋ ਗਈ, ਹੋ ਗਈ।
ਲੈ ਆ ਲੈ।
ਚਾਹ ਪਾਇਆ ਹੋਇਆ ਚਾਹ ਮਿੱਠਾ। ਬਸ ਉਸ ਤਰ੍ਹਾਂ ਦੇਣਾ ਜੀ।
ਦੇ ਤਾਂ ਮੈਂ ਤਾਂ ਪਹਿਲਾਂ।
ਹਾਂ, ਬਸ ਆ ਗਿਆ।
ਆਓ ਵੀ ਮਿਲੋ ਭਾਈ, ਆ ਹੈਗਾ ਮੁੰਡਾ ਸਰਵਾਲਾ। ਹਾਂ ਵੀ ਜਾੜੀ ਓਕੇ ਆ?
ਹਾਂ, ਪੂਰਾ ਓਕੇ।
ਠੀਕ ਆ।
ਓਕੇ ਹੀ ਚੱਲਦਾ।
ਠੀਕ ਆ।
ਬਾਹਾਂ ਥੱਲੇ ਕਰ, ਉੱਤੇ ਕਿ ਚੜੀ ਜਾਂਦਾ।
ਲਓ ਵੀ ਵਿਆਹ ਵਾਲੇ ਮੁੰਡੇ ਦਾ ਹੋ ਰਿਹਾ ਫੋਟੋ ਸ਼ੂਟ।
ਹਾਂਜੀ ਵੀਰੇ, ਦੇਖਿਓ ਕੈਮਰਾ ਨੂੰ, ਸਮਾਈਲ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਵੀ ਵਿਆਹ ਵਾਲਾ ਫਾਈਨਲੀ ਦਿਨ ਆ ਗਿਆ ਤੇ ਅੱਜ ਚੜ੍ਹਨੀ ਆ ਬਰਾਤ ਤੇ ਤੁਹਾਨੂੰ ਸਾਰਾ ਅੱਜ ਵਿਆਹ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਲਓ ਭਾਈ।
ਤੁਸੀਂ ਵੀ ਇੱਧਰ ਆ ਜਾਓ, ਅੱਗੇ ਨਾਲ ਬਰਾਬਰ। ਬਸ ਤੁਸੀਂ ਇੱਥੇ ਰਹੋ ਸਾਹਮਣੇ। ਅੱਗੇ ਲਾਇਓ ਬਟਨ ਅੱਗੇ।
ਹੁਣ ਸਾਡਾ ਹੈਗਾ ਵੀ ਫਿਰ ਅਸੀਂ ਕਿ ਜਾਈਏ ਹੈਗਾ, ਫਿਰ ਛੇਤੀ ਦੱਸੋ ਵੀਰੇ।
ਬਲੌਗ ਬਣ ਰਿਹਾ ਮੇਰੇ ਵੀਰ, ਬਲੌਗ।
ਆ ਗਿਆ, ਉਹਨੂੰ ਮੈਂ ਕਿਹਾ, ਨਾਲੇ ਉਹ ਕਹਿੰਦਾ ਨਹੀਂ, ਜੀਜਿਆਂ ਦਾ ਤਾਂ ਤੀ ਹੁੰਦਾ, ਫਿਰ ਕਹੂਗਾ ਬਾਅਦ ਚ
ਉਹ ਬਲੌਗ।
ਪੁਤਲਾ ਨਹੀਂ ਹੁੰਦਾ ਉਹ ਬਾਜ਼ਾਰ 'ਚ ਖੜਾ। ਅੱਜ ਤਾਂ ਉੱਪੜ ਬਣ ਕੇ ਰਹਿਣਾ ਆਪਾਂ।
ਨਹੀਂ, ਐਂ ਤਾਂ ਕੋਈ ਚੱਕਰ ਨਹੀਂ।
ਹੈਂ?
ਐਂ ਤਾਂ ਕੋਈ ਚੱਕਰ ਨਹੀਂ।
ਚੱਕਰ ਤਾਂ ਕੀ ਪੈਣਾ।
ਲੈ ਭਾਈ, ਬਣ ਗਿਆ ਮੁੰਡਾ ਵਿਆਹ ਵਾਲਾ। ਚਲੋ ਭਾਈ।
ਉਹ ਭਾਜੀ ਨੂੰ ਫੋਨ ਕਰ ਲਓ ਭਾਲੀ।
ਕਰਦਾ ਇੱਕ ਮਿੰਟ। ਭਾਈ ਕਰਿਓ ਮਾੜਾ ਭਾਜੀ ਨੂੰ ਫੋਨ।
ਭਾਜੀ ਨੂੰ ਫੋਨ ਕਰ ਲਾ ਭਾਲੀ।
ਉਹ ਕਰ ਦਿੰਦੇ।
ਆਜੋ ਜੀ, ਇੱਧਰ ਆ ਜਾਓ ਸਾਹਮਣੇ। ਦੇਖੀਏ
ਮੈਂ ਕਹਾ ਪੱਕਾ ਨਾ।
ਚਲੋ ਜੀ।
ਲਓ ਵੀ।
ਸਮਾਈਲ ਰੱਖੋ ਫੇਸ ਤੇ। ਪਿੱਛੇ ਆ ਕੀ ਕਰੋ ਜੀ ਤੇ ਅੱਗੇ ਤੁਹਾਨੂੰ ਦੁਪੱਟੇ ਨੂੰ ਸਾਰਾ ਕਰੋ। ਇਸ ਸਾਈਡ ਪਹਿਲਾਂ ਫਰੰਟ ਤੋਂ ਕਰਵਾਉਣਾ, ਪਿੱਛੇ ਆ ਕੇ ਸੈੱਟ ਕਰ ਦਿਓ। ਕਰ ਦਿਓ, ਕਰ ਦਿਓ, ਸੈੱਟ ਹੋ
ਚੈੱਕ ਕਰ ਲੈ, ਇਦਾਂ ਦਾ ਹੁੰਦਾ।
ਕਰ ਦੋ ਜੀ, ਕਰ ਦੋ, ਕਰ ਦੋ ਜੀ।
ਇਹ ਬਾਅਦ ਚੋਂ ਨੰਦਾ ਤੋਂ ਬਾਅਦ ਖੁੱਲਾ ਟਾਈਮ ਆ, ਫੇਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਫਿਰ ਆਪਾਂ ਸੁਣਨੀ ਨਹੀਂ ਕਿਸੇ ਦੀ।
ਹਾਂ, ਫੇਰ ਨਹੀਂ ਆਪਾਂ ਕਿਸੇ ਦੀ ਸੁਣਨੀ।
ਉਹ ਬਾਈ ਨੂੰ ਬੁਲਾਈਏ।
ਫੋਟੋ ਕਰਾਈ ਜਾਂਦਾ।
ਮੇਰੀ ਇੱਕ ਗੱਲ ਸੁਣਦਾ ਜਾਈਂ ਵੇ।
ਡੈਡੀ ਨੂੰ ਕਹਿ ਰੁਕ ਜਾ ਯਾਰ ਡੈਡੀ। ਇੱਧਰ ਆ ਜੀ।
ਆਪਣੇ ਇਦਾਂ ਹੀ ਨਾ ਦੂਰੋਂ ਦੁਪੱਟਾ ਰੱਖ ਕੇ ਫਿਰ ਉਹਦੀ ਸੈਟਿੰਗ ਕਰਕੇ ਤੇ ਉਸ ਤੋਂ ਬਾਅਦ ਇਦਾਂ ਹੀ ਘੁੰਮ ਕੇ ਆਹ ਸਾਈਡ ਤੇ ਵੀ ਆਹ ਕਰ ਲਈ, ਇੱਥੇ ਮਾੜਾ ਜਿਹਾ ਕਰ ਦਿਓ, ਕਵਰ ਕਰ ਦਿਓ।
ਮੈਂ ਕੈਮਰੇ ਕੰਨੀ ਤਾਂ ਨਹੀਂ ਦੇਖਣਾ ਵੀਰੇ?
ਨਹੀਂ, ਨਹੀਂ, ਨੈਚੁਰਲ ਕਰ ਦੇ। ਚਲੋ ਜੀ।
ਜੇ ਦੁਪੱਟਾ ਰੱਖਤਾ ਉਹਨਾਂ ਭੈਣ ਵੱਲ।
ਕਰੋ ਸਟਾਰਟ।
ਠੀਕ ਹੈ ਜੀ।
ਸਮਾਈਲ ਕਰ ਦੇ।
ਸੈਟਿੰਗ ਨਹੀਂ ਕਰ
ਆਜੋ, ਕਦੇ ਸਾਈਡ ਟਰਨ ਕਰਕੇ ਤੇ।
ਕੱਢ ਦੋ ਕਿਤੇ ਵੀ ਬਾਹਰ। ਹਾਂਜੀ, ਇੱਥੇ ਵੀ ਸੈਟਿੰਗ ਜੀ ਕਰ ਦੋ।
ਕਰ ਦੋ, ਕਰ ਦੋ। ਨਹੀਂ, ਉੱਪਰ ਸੈੱਟ ਕਰੋ ਇੱਧਰ। ਹਾਂਜੀ, ਇੱਥੇ। ਨਹੀਂ, ਹੈਂਡ ਕਰੋ। ਓਕੇ, ਇੱਕ ਵਾਰ ਇੱਧਰ ਆਇਓ। ਬਸ ਜੀ, ਇਹਦੇ ਨਾਲ ਹੋ ਜਾਓ ਘੁੰਮ ਕੇ।
ਹੁਣ ਜੋ ਬਣਾਉਂਦਾ ਪਟਕਾ ਟਾਈਟ ਆ ਦੱਸ।
ਆ ਜੀ, ਆ ਜਾਓ।
ਵੀਰੇ, ਆ ਇੱਥੇ ਖੜ ਕੇ ਮਾੜਾ ਜਿਹਾ।
ਥੋੜਾ ਫੇਸ ਅਪ ਕਰੋ। ਪਿੱਛੇ ਆ ਜਾਓ ਜੀ।
ਵੀਰੇ, ਇੱਧਰ ਦੀ ਆ ਜਾਓ।
ਹੋਰ ਆਪਦੇ ਆਪ ਆਜੋ। ਕਿਰਨਾ ਕਿੱਥੇ ਆ? ਕਿਰਨਾ ਕਿੱਥੇ ਆ?
ਕਿਰਨਾ ਦੀਦੀ।
ਉੱਥੇ ਕੀ ਗੱਲ?
ਉੱਥੇ ਖੜ ਜਾਂਦੇ ਆ।
ਭੈਣੇ, ਕਲਗੀ ਥੋੜੀ ਜਿਹੀ ਨੀਚੇ ਕਰ ਲਓ। ਭੈਣੇ, ਜ਼ਿਆਦਾ ਨਾ ਪ੍ਰੈਸ ਨਾ ਕਰਿਓ, ਡਰੈਸ ਪ੍ਰੈਸ ਹੋ ਰਹੀ ਹੈ, ਥੋੜਾ ਜਿਹਾ ਪਿੱਛੇ ਹੋ ਜਾਓ। ਬਸ ਨਾਰਮਲ ਕਰਿਓ। ਹਾਂਜੀ, ਦੇਖਿਓ ਉਸ ਸਾਈਡ। ਹਾਂਜੀ ਭੈਣੇ, ਨੈਕਸਟ ਦੀ ਕਰਿਓ, ਇਸ ਸਾਈਡ ਦੇਖੋ, ਨਾਲ ਨੂੰ ਕਰੋ ਫੇਸ ਤੁਸੀਂ। ਹਾਂਜੀ।
ਸੈੱਟ ਉਹਨੇ ਆਪੇ ਕਰ ਦੇਣਾ। ਨਹੀਂ, ਉਹਨੇ ਆਪੇ ਕਰ ਦੇਣੀ ਆ।
ਲੱਖ ਖੁਸ਼ੀਆਂ ਆਓ ਜਿੱਥੇ ਨੱਚਦੀ ਜਵਾਨੀ, ਇਹ ਜਿੱਥੇ ਟੈਗ ਦਾ ਬੜੇ ਪਾ ਜੀ। ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਦੇ ਮੁੱਛ ਫੁੱਟ ਗੱਭਰੂ ਲੈ ਕੇ ਹਾਜ਼ਰ ਨੇ। ਉਹ ਮਾਲਵੇ ਦੇ ਮਸ਼ਹੂਰ ਲੋਕ ਬੋਲੀਆਂ, ਲੋਕ ਸਾਜ਼ਾਂ ਦਾ ਮੇਲ ਮਲਵਈ, ਮਲਵਈ। ਵੱਡੇ ਗਾਂਧੀ ਬਈ ਸੋਹਣੀ ਜਿਹੀ ਪੱਗ ਬੰਨ੍ਹ ਕੇ ਮੁੰਡਾ, ਸੋਹਣੀ ਜਿਹੀ ਪੱਗ ਬੰਨ੍ਹ ਕੇ ਮੁੰਡਾ, ਬਈ ਸੋਹਣੀ ਜਿਹੀ ਪੱਗ ਬੰਨ੍ਹ ਕੇ ਮੁੰਡਾ ਵਿੱਚ ਵਿਹੜੇ ਦੇ ਆਇਆ। ਬਈ ਸੁਰਮਾ ਦੇਖੋ ਜਾਂਦਾ ਡੁੱਲਦਾ, ਸੁਰਮਾ ਦੇਖੋ ਜਾਂਦਾ ਡੁੱਲਦਾ, ਕਿਹੜੀ ਭਾਬੀ ਨੇ ਪਾਇਆ? ਵੀ ਐਡੇ ਸ਼ੌਂਕੀ ਨੇ ਵਿਆਹ ਕਿਉਂ ਨਾ ਕਰਵਾਇਆ, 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 ਐਡੇ ਸ਼ੌਂਕੀ ਨੇ। ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, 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 ਕੈਮਰੇ ਨੂੰ ਰੱਖੀਂ ਜ਼ਰਾ, ਵਿੱਚ ਮੁੰਡਿਆ ਵੇ ਮੇਰੇ ਵੀਰੇ ਦੀ ਫੋਟੋ, ਵਿੱਚ ਮੁੰਡਿਆ ਵੇ ਮੇਰੇ ਵੀਰੇ। ਵੀਰੇ, ਤੁਸੀਂ ਵੀ ਅੱਗੇ ਆ ਜਾਓ ਮਾੜਾ ਜਿਹਾ। ਕੀ ਕਹਿੰਦੇ ਆ ਸਾਰੇ, ਪਤਾ ਕੀ ਕਹਿੰਦੇ ਪਿੰਡ ਵਾਲੇ ਦੇਖ ਕੇ? ਉਹ ਥੋੜ੍ਹਾ ਹੱਸ ਵੀ ਰਿਹਾ ਵੇ, ਥੋੜ੍ਹਾ ਜੱਚ ਵੀ ਰਿਹਾ, ਥੋੜ੍ਹਾ ਹੱਸ ਵੀ ਰਿਹਾ ਵੇ, ਥੋੜ੍ਹਾ ਜੱਚ ਵੀ ਰਿਹਾ, ਥੋੜ੍ਹਾ ਹੱਸ ਵੀ ਰਿਹਾ ਵੇ, ਥੋੜ੍ਹਾ ਜੱਚ ਵੀ ਰਿਹਾ। ਉਹ ਅੱਜ ਪਿੰਡ ਦੀਆਂ ਨਜ਼ਰਾਂ ਤੋਂ ਬਚ ਵੀ ਰਿਹਾ।
ਸਰਵਾਲਾ ਸਾਹਿਬ ਜੀ ਆਇਓ ਅੱਗੇ। ਉਹ ਬਾਪ ਪੁੱਤਰਾ ਬੜਾ ਸੋਹਣਾ ਲੱਗ ਰਿਹਾ ਫਾਬੜਿਆਂ ਵਾਲਾ।
ਉਹ ਲਾੜਾ ਲੱਗਦਾ ਚੰਦਨ ਦਾ ਬੂਟਾ ਵੀ ਟੌਰ ਪੂਰੀ ਉਹ ਤਾਰੀ ਵਰਸੀ ਖੜ ਗਿਆ ਸੀ ਖੜਕ ਲਿਆ ਦੀ ਚਾਬੀ। ਉਹ ਤਾਰੀ ਵਰਸੀ ਖੜ ਗਿਆ ਸੀ ਖੜਕ ਲਿਆ ਦੀ ਚਾਬੀ। ਵਾਰੀ ਵਰਸੀ ਖੜ ਗਿਆ ਸੀ ਖੜਕ ਲਿਆ ਦੀ ਚਾਬੀ। ਵਾਰੀ ਵਰਸੀ ਖੜ ਗਿਆ ਸੀ ਖੜਕ ਲਿਆ ਦੀ ਚਾਬੀ। ਦਾਦਾ ਪਾਈਏ ਨੱਚੇ ਵੀਰੇ ਦੀ ਭਾਬੀ ਕੀ ਦਾਦਾ ਪਾਈਏ ਨੱਚੇ ਵੀਰੇ ਦੀ ਭਾਬੀ ਕੀ ਦਾਦਾ ਪਾਈਏ ਨੱਚੇ ਵੀਰੇ ਦੀ ਭਾਬੀ ਓਏ।
ਉਹ ਮੈਂ ਕਿਹਾ ਚੱਲ ਕੇ ਦੁਬਾਰੇ ਤੇਰੇ ਆ ਗਿਆ ਵੀ ਖੈਰ ਪਾ ਦੇ ਬਾਬਾ ਨਾਨਕਾ। ਚੱਲ ਕੇ ਦੁਬਾਰੇ ਤੇਰੇ ਆ ਗਿਆ ਵੀ ਖੈਰ ਪਾ ਦੇ ਬਾਬਾ ਨਾਨਕਾ। ਕਦੇ ਆਉਣ ਨੇਰੀਆਂ ਨੀ, ਕਦੇ ਜਾਣ ਨੇਰੀਆਂ।
ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ।
ਉਹ ਵੀਰੇ ਪਿੰਡ ਵੀਰੇ ਪਿੰਡ ਵਿੱਚ ਗੱਲਾਂ ਬਸ ਹੋਣ ਤੇਰੀਆਂ। ਪਿੰਡ ਵਿੱਚ ਗੱਲਾਂ ਬਸ ਹੋਣ ਤੇਰੀਆਂ। ਮਾਤਾ ਜੀ, ਭੈਣੇ ਤੁਸੀਂ ਵੀ ਆਇਓ, ਵੀਰੇ ਤੁਸੀਂ ਵੀ ਆਇਓ। ਪਤਾ ਕੀ, ਨੱਚ ਕੇ ਮਾੜਾ ਰੌਣਕ ਤਾਂ ਲਾਓ, ਅੱਗੇ ਵੀ ਜਦੋਂ ਜਾਣਾ ਹੀ ਆਪਾਂ। ਆਇਓ ਭੈਣੇ।
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ।
ਸੁਭਾਗ ਭਰੀ ਜੋੜੀ ਨੂੰ ਬੇਨਤੀ ਹੈ ਕਿ ਜਦੋਂ ਵੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮੋਹਰ ਆ ਜਾਵੇ, ਬੜੇ ਪਿਆਰ ਨਾਲ ਮੱਥਾ ਟੇਕ ਕੇ ਉੱਠਣਾ ਹੈ ਔਰ ਆਪਣੇ ਤੋਂ ਖੱਬੇ ਹੱਥ ਨੂੰ ਲੈ ਕੇ ਪਰਕਰਮਾ ਸ਼ੁਰੂ ਕਰਨੀਆਂ ਹਨ। ਆਇਆ ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ, ਸਭ ਗੁਣ ਤੇਰੇ ਠਾਕੁਰ ਮੇਰੇ। ਕਿਤ ਮੁਖ ਤੁਧ ਸਲਾਹੀ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ ਜੀ।
ਤੇ ਗੁਰੂ ਪਿਆਰੀ ਸਾਧ ਸੰਗਤ, ਸਾਡੇ ਦੋਹਾਂ ਪਰਿਵਾਰਾਂ ਵੱਲੋਂ ਆਈ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਕੇ ਚਾਰ ਚੰਨ ਲਾਏ ਤੇ ਸਤਿਗੁਰੂ ਜੀ ਨੇ ਰਹਿਮਤਾਂ ਕੀਤੀਆਂ ਸਾਡੇ ਬੱਚਿਆਂ ਦੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਤੇ ਸਾਧ ਸੰਗਤ, ਕਿਉਂਕਿ ਬੋਲਣ ਤਾਂ ਬਹੁਤ ਕੁਝ ਆ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਸਮਾਂ ਬਹੁਤ ਹੋ ਚੁੱਕਿਆ। ਤੇ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਦੁਬਾਰਾ ਫੇਰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਭਾਈ।
ਮੇਰੀ ਵੀ ਜੁੱਤੀ ਚੱਕ ਲਈ ਨਾਲ। ਗੁਰਵਿੰਦਰ ਦੀ ਮੈਂ ਤਾਂ ਲੈ ਲਈ ਆਪਣੀ। ਆ ਤੇਰੀ ਤਾਂ ਨਹੀਂ ਹੋ ਗਿਆ।
ਨਹੀਂ। ਭਾਜੀ, ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਚੱਲ ਕੋਈ ਨਾ।
ਮੋਏ। ਭਾਜੀ ਸਕੀਮ ਲਾ ਗਏ ਇੱਧਰ। ਹੈਂ? ਭਾਜੀ ਸਕੀਮ ਲਾ ਗਏ ਦੀ। ਮੈਂ ਵੀ ਕਿਹਾ ਵੀ ਉਧਰ ਨੂੰ ਜਾਂਦੇ ਨੇ ਇਹ। ਚਲੋ।
ਕਰੋ ਕਿਰਪਾ।
ਕਰੋ ਡੀਲ, ਕੌਣ ਕਰੂ?
ਬਹੁਤ ਲੇਟ ਹੋਇਆ ਪਿਆ ਕੰਮ।
ਡੀਲ ਕੌਣ ਕਰੂ?
ਡੀਲ ਕਰੋ, ਕੌਣ ਕਰਦਾ?
ਹਾਂ ਹਾਂ, ਗੂਗਲ ਪੇ।
ਉਹ ਮੰਮੀ ਨੂੰ ਗੁਰਮੀਤ ਵੀਰਾ। ਚੰਗੇ ਚੰਗੇ ਚੱਲਦੇ ਆ।
ਇੱਧਰ ਆ ਭਾਜੀ ਦੀ।
ਵਧਾਈਆਂ, ਵਧਾਈਆਂ।
ਚਲੋ ਵੀ ਨਿਬੇੜੋ। ਹਾਂ।
ਜੇ ਪਵਾ ਲੋਗੇ, ਪਾ ਲਾਂਗੇ।
ਨਹੀਂ, ਸਾਡੇ ਰਿਵਾਜ ਨਾਲੇ ਖੋਲਣਾ।
ਲਓ ਭਾਈ।
ਭੱਜ ਕੇ ਲਿਆ।
ਹਿੰਮਤ ਮਾਰ।
ਜਰਾਬਾਂ ਨਾਲ ਲੈ ਕੇ ਆਈ।
ਮਿਲ ਗਈ ਭਾਈ ਜੁੱਤੀ। ਚੱਲੀਏ ਜੀ।
ਹੋਰ ਚੱਲ।
ਆ ਜਾਓ ਫਿਰ। ਮਨੀ ਹੁਣ ਤਾਂ ਪਹਿਲੇ ਹੀ ਪਹੁੰਚ ਗਏ। ਤੇ ਆ ਲਓ ਵੀ ਪਹੁੰਚ ਗਏ। ਤੇ ਆ।
ਚੈੱਕ ਕਰਨਾ। ਉਹ ਇਸ ਤਾਂ ਹੋਰ ਸੋਚਿਆ ਸੀ ਉੱਥੇ ਬੈਠ ਥੋੜੀ ਆਪਾਂ ਪਿਕਨਿਕ ਆਏ ਹਾਂ।
ਸਹੀ ਗੱਲ ਆ।
ਬਈ ਲਾ ਕੇ ਕਲਗੀ ਬੰਨ੍ਹ ਕੇ ਸਿਹਰਾ ਰੂਪ ਕੀਤਾ ਮਸਤਾਨਾ ਵੀ ਅੱਗੇ ਤੇਰੀਆਂ।
ਸਿੰਪਲ ਕਰੋ, ਸ਼ਗਨ ਮੂੰਹ ਮਿੱਠਾ ਕਰਾ ਦੋ।
ਆਇਓ।
ਕਿਤੇ ਬੈਠ ਨਾ ਜਾਵੇ ਮੱਖੀ ਸਾਲੀ ਜੀਜੇ ਨੂੰ, ਹੱਥੀ ਸਾਲੀ ਜੀਜੇ ਨੂੰ,
ਜਿੰਨੇ ਮੰਗੇ ਓਨੇ ਦੇ ਤੇ, ਅਜੇ ਤੱਕ ਕੋਈ ਘਟਾਏ ਵਧਾਏ ਵੀ ਨਹੀਂ ਹੈਗੇ।
ਪੂਰਾ 5100 ਆ।
ਪੂਰਾ। ਹਾਂ।
100 ਆ ਲੈ, 151 ਹੋ ਗਈ।
ਲੈ ਚੱਕ ਚੱਕ। ਚਲੋ ਵੀ। ਹਾਂ। ਲੋਟ ਆ, ਲੋਟ ਆ। ਜਮ। ਇਹ ਚਾਲ ਭਾਈ।
ਆਇਓ ਜੀ, ਪ੍ਰਾਹੁਣਾ ਸਾਹਿਬ। ਵਾਹ ਜੀ ਵਾਹ। ਸੁਣ ਕੇ ਜੀ, ਇੱਕ ਬੜੀ ਸੋਹਣੀ ਗੱਲ ਆ ਵੀ ਰਾਤੀਂ ਮੈਨੂੰ ਸੁਪਨਾ ਆਇਆ, ਉੱਠਿਆ ਮੈਂ ਘਬਰਾ ਕੇ, ਵੀ ਨਹਾ ਧੋ ਕੇ ਮੈਂ ਤਿਆਰ ਹੋ ਗਿਆ। ਮਗਰੋਂ ਤੇ ਜਿਹੜੀ ਇੱਥੇ ਨੱਚ ਲਓ ਯਾਰ। ਵੀ ਨਹਾ ਧੋ ਕੇ ਮੈਂ ਤਿਆਰ ਹੋ ਗਿਆ, ਉਹ ਫੋਗ ਦਾ ਸਿਲੰਡਰ ਲਗਾ ਕੇ ਬਰਾਤੀ ਵੜ ਗਿਆ ਨੀ। ਓ ਬੱਲੇ ਬੱਲੇ ਵੀ ਸ਼ਾਬਾ ਸ਼ਾਬਾ, ਓ ਬੱਲੇ ਬੱਲੇ ਸ਼ਾਬਾ ਸ਼ਾਬਾ, ਓ ਬੱਲੇ ਬੱਲੇ ਵੀ ਮੁੱਛ ਨੂੰ ਲਵਾ ਲੈ ਘੁੰਗਰੂ, ਸ਼ਾਬਾ ਸ਼ਾਬਾ, ਮੁੱਛਾਂ ਨੂੰ ਲਵਾ ਲੈ ਘੁੰਗਰੂ, ਓ ਰੋਟੀ ਖਾਂਦੇ ਦਾ ਨੀ, ਰੋਟੀ ਖਾਂਦੇ ਦਾ, ਰੋਟੀ ਖਾਂਦੇ ਦਾ।
ਉਹਦੇ ਬਹੁਤ ਛੋਟੀ ਇਹ ਗੱਲਾਂ ਤੇ।
ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ। ਮੈਨੂੰ ਸਾਲੇ ਦੇ ਵਿਆਹ ਦਾ ਪੂਰਾ ਚਾਅ ਸਾਲੀਏ। ਜਦੋਂ ਤੱਕ ਨੱਚੇਗੀ ਤੂੰ ਵਾਰੀ ਜਾਊਗਾ ਨੋਟ ਤੇਰੇ ਜੀਜੇ ਦਾ ਏ ਬਿੱਲ ਤੇਰੇ ਆ ਸਾਲੀਏ। ਜਦੋਂ ਤੱਕ ਨੱਚੇਗੀ ਤੂੰ ਵਾਰੀ ਜਾਊਗਾ ਨੋਟ ਤੇਰੇ ਜੀਜੇ ਦਾ ਏ ਬਿੱਲ ਤੇਰੇ ਆ ਸਾਲੀਏ।